ਸ਼੍ਰੀ ਵਿਸ਼ਨੂੰ ਪ੍ਰਯਾਗ ਵੈਸ਼ ਵੈਰੰਟ ਧਾਮ ਸੰਗਮ ਦਵਾਰ, ਦੋਨਾਂ ਦੇ ਸੰਗਮ ਹੁੰਦਾ ਪਹਿਲਾਂ ਦਿਖਾਇਆ ਸੀ। ਤੇ ਇੱਥੇ ਅੱਜ ਪਹਿਲਾਂ ਬਦਰੀਨਾਥ ਦੀਪਮਾਲਾ ਕੀਤੀ ਸੀ ਤੇ ਹੁਣ ਇੱਥੇ ਕੀਤੀ ਆ। ਹੁਣ ਕਈ ਸੋਚਣਗੇ ਕਿ ਤੂੰ ਤਾਂ ਸਿੱਖ ਆ, ਤੂੰ ਇੱਥੇ ਕਾਹਤੇ ਫਿਰ ਰਿਹਾ ਮੰਦਿਰਾਂ 'ਚ? ਪਰ ਆਪਣੇ ਲਈ ਸਾਰੇ ਧਰਮ ਬਰਾਬਰ ਨੇ। ਇਹ ਹੈਗੀਆਂ ਸਾਡਾ ਖੇਡਾਂ ਲੀਡਰਾਂ ਦੀਆਂ, ਜਿਵੇਂ ਹਿੰਦੁਸਤਾਨ ਪਾਕਿਸਤਾਨ, ਉਹ ਵੀ ਨਹੀਂ ਚਾਹੁੰਦੇ ਕਿ ਅਸੀਂ ਇੱਕ ਦੂਜੇ ਨਾਲ ਲੜੀਏ ਪਾਕਿਸਤਾਨ ਵਾਲੇ, ਤੇ ਇੱਧਰਲੇ ਵੀ ਨਹੀਂ ਚਾਹੁੰਦੇ। ਇਹ ਸਭ ਲੀਡਰਾਂ ਦੀਆਂ ਖੇਡਾਂ ਨੇ। ਇੱਦਾਂ ਹੀ ਇਹ ਨੇ ਕਿ ਸਿੱਖ ਮੁਸਲਮਾਨਾਂ ਕੋਲ ਨਾ ਜਾਣ, ਹਿੰਦੂਆਂ ਕੋਲ ਨਾ ਜਾਣ, ਤੇ ਹਿੰਦੂ ਮੁਸਲਮਾਨਾਂ ਨਾਲ ਨਾ ਜਾਣ ਤੇ ਸਿੱਖਾਂ ਨਾਲ ਨਾ ਜਾਣ। ਉਹ ਭੜਕਾਊ ਬਿਆਨ ਦਿੰਦੇ ਨੇ, ਲੜਾਈ ਪਵਾਈ ਜਾਂਦੇ ਨੇ। ਆਪਣੇ ਬੱਚੇ ਉਹਨਾਂ ਦੇ ਸੇਫ ਨੇ, ਬਾਹਰ ਜਾਂਦੇ ਆ, ਤੇ ਆਪਣੇ ਇੱਥੇ ਲੜਾਈਆਂ ਕਰਕੇ ਮਰ ਜਾਂਦੇ ਨੇ। ਹਿੰਦੂ ਸੈਨਾ, ਸਿੱਖ, ਹਿੰਦੂ ਮੁਸਲਿਮ, ਸਿੱਖ ਸਾਰੇ ਇੱਕ ਨੇ। ਖੂਨ ਦਾ ਰੰਗ ਦੇਖੋਗੇ ਸਾਰਾ ਤਾਂ ਇੱਕ ਹੀ ਹੋਏਗਾ, ਇਹ ਨਹੀਂ ਕਿ ਉਹਦਾ ਲਾਲ ਹੋਏਗਾ ਪੀਲਾ, ਖੂਨ ਦਾ ਰੰਗ ਸਾਰਿਆਂ ਦਾ ਇੱਕ ਆ। ਤੇ ਅੱਜ ਇੱਥੇ ਦੀਪਮਾਲਾ ਕੀਤੀ ਆਪਾਂ ਮੰਦਿਰ 'ਚ। ਬਹੁਤ ਸਕੂਨ ਮਿਲਿਆ ਮਨ ਨੂੰ। ਆਪਾਂ ਗੁਰੂ ਘਰ ਵੀ ਗਏ ਆ, ਗੁਰੂ ਘਰ ਫੇਰ ਜਾਣਾ ਹੁਣ। ਸਵਸਤਿਕ ਦਾ ਨਿਸ਼ਾਨ ਬਣਾਇਆ ਤੇ ਸਾਰੇ ਦੀਵੇ ਦੀਪਮਾਲਾ ਕੀਤੀ ਅੱਜ। ਮਨ ਸੀ ਦੀਪਮਾਲਾ ਕਰਨ ਦਾ, ਬਦਰੀਨਾਥ ਵੀ ਕੀਤੀ ਤੇ ਉੱਥੇ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ ਆਪਣਾ, ਜਲਦੀ ਸੀ। ਤੇ ਇਹਨਾਂ ਕਰਕੇ ਦੀਪਮਾਲਾ ਹੋਈ, ਇਹਨਾਂ ਦਾ ਮਨ ਸੀ ਨਾਲ ਲੈ ਕੇ ਆਏ। ਇਹ ਸਾਹਮਣੇ ਸਰਦਾਰ ਜੀ ਖੜੇ ਨੇ ਆਪਣੇ, ਇਹ ਵੀ ਵੀਡੀਓ ਬਣਾ ਰਹੇ ਨੇ। ਸੋ ਆਪਾਂ ਇਹੀ ਸੰਦੇਸ਼ਾ ਦੇਣਾ ਕਿ ਸਾਰੇ ਧਰਮ ਬਰਾਬਰ ਨੇ ਆਪਣੇ ਲਈ। ਆਪਣੇ ਗੁਰੂਆਂ ਨੇ ਵੀ ਆਪਾਂ ਨੂੰ ਇਹ ਨਹੀਂ ਸਿਖਾਇਆ ਕਿ ਤੁਸੀਂ ਹਿੰਦੂਆਂ ਨਾਲ ਲੜਾ ਲੜਾਈ ਕਰਨੀ ਹੈ ਜਾਂ ਮੁਸਲਮਾਨਾਂ ਨਾਲ, ਕਿਉਂਕਿ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਨੇ ਵੀ ਇਹਨਾਂ ਲਈ ਕੁਰਬਾਨੀ ਕੀਤੀ ਹੈ, ਕੁਰਬਾਨੀ ਦਿੱਤੀ ਹੈ, ਆਪਣਾ ਆਪਾ ਵਾਰਿਆ। ਤੇ ਆਪਾਂ ਤਾਂ ਫੇਰ ਦੀਪਮਾਲਾ ਕਰ ਰਹੇ ਹਾਂ, ਫਿਰ ਕਾਹਦੀ ਲੜਾਈ ਆਪਣੀ? ਸੋ ਪਿਆਰ ਨਾਲ ਰਹੋ, ਮੇਲ ਮਿਲਾਪ ਨਾਲ ਰਹੋ, ਕੋਈ ਹਿੰਦੂ ਸਿੱਖ ਨਹੀਂ, ਸਭ ਧਰਮ ਬਰਾਬਰ ਨੇ ਆਪਣੇ ਲਈ। ਕੋਈ ਚੰਗਾ ਨਹੀਂ, ਕੋਈ ਮਾੜਾ ਨਹੀਂ, ਸਾਰੇ ਧਰਮ ਬਰਾਬਰ ਨੇ। ਆਪਾਂ ਮਸਜਿਦ ਵੀ ਜਾਈਦਾ ਹੈ, ਮੰਦਰ ਵੀ ਜਾਈਦਾ, ਗੁਰਦੁਆਰੇ ਵੀ ਜਾਈਦਾ, ਚਰਚ ਵੀ ਜਾਈਦਾ ਹੈ। ਇੱਦਾਂ ਦੀ ਗੱਲ ਨਹੀਂ ਹੈ ਕਿ ਅਸੀਂ ਸਿੱਖਾਂ ਦੇ ਕੱਟੜ ਸਿੱਖਾਂ 'ਚ ਕਿਤੇ ਨਹੀਂ ਜਾਣਾ। ਚਲੋ ਹੁਣ ਇੱਥੇ ਆਪਾਂ ਯਾਤਰਾ ਸਮਾਪਤ ਕਰਾਂਗੇ। ਹੁਣ ਰਾਤੀ ਰਾਤ ਵਿਸ਼ਰਾਮ ਕਰਾਂਗੇ ਗੋਬਿੰਦ ਘਾਟ ਜਾਂ ਜੋਸ਼ੀ ਮਠ, ਤੇ ਉਸ ਤੋਂ ਬਾਅਦ ਫਿਰ ਸਵੇਰ ਨੂੰ ਸਾਝਰੇ ਪੰਜਾਬ ਨੂੰ ਆਵਾਂਗੇ। ਯਾਤਰਾ ਸਫਲ ਰਹੀ ਆ, ਬਹੁਤ ਵਧੀਆ ਯਾਤਰਾ ਰਹੀ ਆ। ਤੁਹਾਡਾ ਸਾਰਿਆਂ ਦੇ ਅਸੀਸਾਂ ਸਦਕਾ, ਆਸ਼ੀਰਵਾਦ, ਦੁਆਵਾਂ ਕੀਤੀਆਂ ਤੁਸੀਂ, ਯਾਤਰਾ ਸਫਲ ਰਹੀ ਆ ਸਾਡੀ।
ਬਹੁਤ ਬਹੁਤ ਧੰਨਵਾਦ। ਜੈ ਬਦਰੀ ਵਿਸ਼ਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੱਬ ਇੱਕ ਹੈ, ਇੱਕ ਓੰਕਾਰ, ਨਾਮ ਅਲੱਗ ਅਲੱਗ ਹੈ। ਦੇਖੋ, ਅੱਲਾ, ਵਾਹਿਗੁਰੂ, ਯੀਸੂ ਮਸੀਹ, ਰਾਮ, ਸ਼ਿਵ ਜੀ। ਪੂਜਾ ਏਕ ਨਾਮ ਅਨੇਕ, ਵੀ ਪੂਜਾ ਇੱਕ ਦੀ ਹੁੰਦੀ ਹੈ, ਇੱਕ ਓਂਕਾਰ, ਤੇ ਨਾਮ ਅਲੱਗ-ਅਲੱਗ ਨੇ। ਜਿਵੇਂ ਪਹਿਲਾਂ ਹੀ ਦੱਸਿਆ, ਅੱਲਾ, ਵਾਹਿਗੁਰੂ, ਰਾਮ, ਯੀਸੂ ਮਸੀਹ। ਬਹੁਤ ਮਨ ਦੀ ਇੱਛਾ ਸੀ, ਪੂਰੀ ਕਰ ਹੋ ਗਈ ਹੈ। ਦੀਪਮਾਲਾ ਕੀਤੀ ਸਾਰੀ ਜਗ੍ਹਾ ਤੇ ਪੂਰਾ। ਤੇ ਇੱਥੇ ਦਾ ਇਤਿਹਾਸ ਸੀ ਕਿ ਇਹ ਆਪਣੇ ਆਪ ਪ੍ਰਗਟ ਹੋਈ ਹੈ ਇੱਥੋਂ ਮੂਰਤੀ, ਤੇ ਅੱਗੇ ਦੇ ਅੱਗੇ ਉੱਪਰ ਜਾ ਰਹੀ ਹੈ, ਵੱਧ ਰਹੀ ਹੈ, ਜਿਵੇਂ ਉੱਥੇ ਵਿਸ਼ਵ ਪੱਧਰੀ ਸੀ। ਅਗਰ ਬਾਈ ਚਾਂਸ ਬਦਰੀਨਾਥ ਨਰ ਤੇ ਨਾਰਾਇਣ ਆਪਸ 'ਚ ਜੁੜਦੇ ਆ ਤੇ ਇੱਥੇ ਮੱਥਾ ਟੇਕਿਆ ਜਾਏਗਾ ਤੇ ਵਿਸ਼ਨੂੰ ਪ੍ਰਯਾਗ। ਇਹ ਮੰਦਰ ਹੈ, ਇਹ ਰਾਮ ਸੰਗਮ ਸੰਗਮ ਪਹਿਲਾਂ ਦਿਖਾਤਾ ਸੀ ਪਿਛਲੀ ਵੀਡੀਓ 'ਚ ਆਪਾਂ। ਆਵਾਜ਼ ਵੀ ਆ ਰਹੀ ਹੈ। ਚਲੋ ਚਲੋ ਜੀ, ਦੋ ਆ ਗਿਆ ਪੰਡਿਤ ਜੀ, ਇਹਨਾਂ ਤੋਂ ਇਜਾਜ਼ਤ ਲੈ ਕੇ ਦੀਪਮਾਲਾ ਕੀਤੀ ਆਪਾਂ। ਦਿਓ ਆਗਿਆ ਜੀ, ਹੁਣ ਪ੍ਰਸ਼ਾਦ ਲੈ ਕੇ ਚੱਲੀਏ ਗੋਬਿੰਦ ਘਾਟ, ਫਿਰ ਉੱਥੋਂ ਯਾਤਰਾ ਸ਼ੁਰੂ ਕਰਦੇ ਘਰ ਦੀ। ਪਹਿਲਾਂ ਫਰੀਦਾਬਾਦ, ਦਿੱਲੀ, ਉਸ ਤੋਂ ਬਾਅਦ ਪੰਜਾਬ। ਦਿਓ ਆਗਿਆ ਜੀ।